30 ਸਾਲ ਤੋਂ ਸਿੱਖ ਜਗਤ ਦੇ ਪ੍ਰਚਾਰਕ ਬੋਲ ਰਹੇ ਸਨ ਵੀ ਚਾਰੋਂ ਪਾਸੇ ਸਿੱਖ ਜਗਤ ਨੂੰ ਢਾਹ ਲੱਗੀ ਹੋਈ ਹੈ ਪਖੰਡੀਆਂ ਦੁਆਰਾ। ਆਪ ਸੁਣ ਕੇ ਹੈਰਾਨ ਹੋਵੋਗੇ, ਹਿੰਦੁਸਤਾਨ ਵਿੱਚ ਜਿਤਨੇ ਸਾਧੂ ਸੰਤ ਮਹੰਤ Guru Granth Sahib ਤੇ ਗੁਰਮਤਿ ਦੀ ਲਹਿਰ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਹੋਰ ਕਿਸੇ ਲਹਿਰ ਨੂੰ ਨਹੀਂ। ਹਾਲਾਂਕਿ ਇਸਲਾਮ ਦੀ ਲਹਿਰ ਉੱਥੇ ਚੱਲ ਰਹੀ ਹੈ, ਈਸਾਈਅਤ ਹੈ, ਸਨਾਤਨ ਮਤ ਹੈ, ਆਰੀਆ ਸਮਾਜ ਹੈ, ਪਰ ਜਿੰਨੀ ਮੁਖਾਲਫਤ ਸਿੱਖ ਜਗਤ ਦੀ ਹੋਰ ਕੁਝ ਨਹੀਂ, ਹੋਰ ਕਿਸੇ ਦੀ ਨਹੀਂ। ਮੈਂ ਘੁੰਮ ਫਿਰ ਕੇ ਐਸਾ ਦੇਖਿਆ। ਪਤਾ ਕਿਉਂ? ਡਾਕੂ ਕਿੱਥੇ ਜਾਂਦੇ ਨੇ? ਜਿਸ ਘਰ ਦੇ ਵਿੱਚ ਕੁਝ ਹੋਵੇ ਉੱਥੇ ਹੀ ਡਾਕੂ ਜਾਂਦੇ। ਜਿੱਥੇ ਕੁਝ ਹੈ ਹੀ ਨਹੀਂ ਉੱਥੇ ਕੀ ਡਾਕੂਆਂ ਨੇ ਡਾਕਾ ਡਾਲਣਾ? ਜਿੱਥੇ ਹੈ ਹੀ ਨਹੀਂ, ਪਿਆ ਹੀ ਕੁਝ ਨਹੀਂ। ਜਿੱਥੇ ਕੁਝ ਪਿਆ ਹੋਵੇ ਡਾਕੂਆਂ ਦੀ ਨਿਗਾਹ ਉੱਥੇ ਹੁੰਦੀ ਹੈ ਤੇ ਡਾਕੂ ਉੱਥੇ ਡਾਕਾ ਡਾਲਣ ਦੇ ਸਫਲ ਹੋ ਜਾਂਦੇ ਨੇ ਜਿੱਥੇ ਘਰ ਵਾਲੇ ਸਾਰੇ ਸੁੱਤੇ ਪਏ ਹੋਣ। ਤੋ ਇਹ ਕੌਮ ਬੜੀ ਧਨਾਢ ਕੌਮ ਹੈ। ਇਹਦੇ ਕੋਲ ਗਿਆਨ ਧਿਆਨ ਦਾ ਖਜ਼ਾਨਾ ਹੈ, ਇਹਦੇ ਕੋਲ ਸ਼ਹੀਦਾਂ ਦਾ ਖੂਨ ਹੈ। ਗੁਰੂ ਸ਼ਹੀਦ, ਸਾਹਿਬਜ਼ਾਦੇ ਸ਼ਹੀਦ, ਸਿੰਘ ਸ਼ਹੀਦ, ਬ੍ਰਹਮ ਗਿਆਨੀ ਸ਼ਹੀਦ। ਇਸ ਕੌਮ ਦੇ ਕੋਲ ਸ਼ਹੀਦਾਂ ਦਾ ਜਿਤਨਾ ਵੱਡਾ ਸਰਮਾਇਆ ਹੈ, ਦੁਨੀਆ ਦੀ ਕਿਸੇ ਕੌਮ ਕੋਲ ਨਹੀਂ ਹੈ। ਔਰ ਇਸ ਕੌਮ ਕੋਲ ਜਿਤਨਾ ਗਿਆਨ ਹੈ, ਦੁਨੀਆ ਕੋਲ ਕਿਧਰੇ ਨਹੀਂ। ਤੋ ਡਾਕੂਆਂ ਦੀ ਨਿਗਾਹ ਤੇ ਪੈਣੀ। 30 ਸਾਲ ਤੋਂ ਪ੍ਰਚਾਰਕ ਤੇ ਰਾਗੀ ਹਰ ਸਿੱਖ ਸਟੇਜ ਤੋਂ ਬੋਲਦੇ ਆ ਰਹੇ ਸਨ ਬਈ ਸਾਵਧਾਨ ਹੋ ਜਾਓ, ਕਿਧਰੇ ਨਿਰੰਕਾਰੀ ਢਾਹ ਲਾਉਂਦੇ ਪਏ ਨੇ, ਕਿਧਰੇ ਤੁਹਾਨੂੰ ਰਾਧਾ ਸੁਆਮੀ ਢਾਹ ਲਾਉਂਦੇ ਪਏ ਨੇ। ਪੜ੍ਹਦੇ ਉਹ ਬਾਣੀ ਦੇ ਤੇ ਬਾਣੀ ਦੇ ਬੋਲ ਅੱਗੇ ਕਰਕੇ ਤੁਹਾਨੂੰ ਭਰਮਾਉਂਦੇ ਨੇ। ਮੈਂ ਅੱਜ ਵੀ ਹਿੰਦੁਸਤਾਨ ਹੀ ਦੇਖਿਆ, ਜਿਹੜੇ ਜੰਗਲ ਦੇ ਵਿੱਚ ਬਟੇਰੇ ਪਕੜਨ ਜਾਂਦੇ ਨੇ ਨਾ, ਉਹ ਆਪਣੇ ਨਾਲ ਪਾਲਤੂ ਬਟੇਰੇ ਲੈ ਜਾਂਦੇ, ਪਾਲਤੂ। ਉਹਨਾਂ ਪਾਲਤੂ ਬਟੇਰਿਆਂ ਨੂੰ ਉੱਥੇ ਛੱਡ ਕੇ ਪਿੰਜਰੇ ਦੇ ਵਿੱਚ ਆਉਂਦੇ ਨੇ, ਦਾਣਾ ਪਾਉਂਦੇ ਨੇ, ਉਹ ਜਿਉਂ ਬੋਲਦੇ ਨੇ ਬਾਕੀ ਦੇ ਵਿਚਾਰੇ ਜੰਗਲੀ ਬਟੇਰੇ ਵੀ ਆ ਜਾਂਦੇ ਨੇ, ਜਾਲ 'ਚ ਫਸ ਜਾਂਦੇ ਨੇ। ਜਿਨ੍ਹਾਂ ਨੇ ਜੰਗਲੀ ਤਿੱਤਰ ਪਕੜਨੇ ਹੁੰਦੇ ਨੇ, ਉਹ ਫਿਰ ਪਾਲਤੂ ਤਿੱਤਰ ਲੈ ਜਾਂਦੇ ਨੇ ਤੇ ਫਿਰ ਪਕੜ ਲੈਂਦੇ ਨੇ। ਜਿਨ੍ਹਾਂ ਨੇ ਸ਼ੇਰ ਦਾ ਸ਼ਿਕਾਰ ਕਰਨਾ ਹੁੰਦਾ ਉਹ ਫਿਰ ਬੱਕਰਾ ਕਿਧਰੇ ਬੰਨ੍ਹ ਛੱਡਦੇ। ਮੈਂ ਐਸਾ ਦੇਖਿਆ। ਔਰ ਹੂ ਬਹੂ ਹੈ, ਇਹਨਾਂ ਨੇ ਹੁਣ ਫਸਾਣਾ ਹੁੰਦਾ ਆਜ਼ਾਦ ਸੁਤੰਤਰ ਮਨੁੱਖਾਂ ਨੂੰ, ਤਾਂ ਗੁਰਬਾਣੀ ਦਾ ਚੁੱਗਾ ਅੱਗੇ ਕਰਦੇ ਨੇ। ਇਸ ਤੋਂ ਬਿਨਾਂ ਸਿੱਖ ਫਸ ਨਹੀਂ ਸਕਦਾ, ਇਸ ਤੋਂ ਬਿਨਾਂ ਸਿੱਖ ਕਦੇ ਫੰਦੇ 'ਚ ਨਹੀਂ ਆਵੇਗਾ। ਸਿੱਖ ਭਰਮ ਜਾਂਦਾ ਹੈ ਬਈ ਗੁਰੂ ਦੇ ਬੋਲ ਨੇ, ਇਹ ਤੇ ਗੁਰਬਾਣੀ ਦੇ ਬੋਲ ਨੇ, ਇਹ ਤੇ ਮੇਰੇ ਪਾਤਸ਼ਾਹ ਦੇ ਬੋਲ ਨੇ, ਇਹ ਤੇ ਗੁਰੂ ਨਾਨਕ ਦੀ ਬਾਣੀ ਦੀ ਗੂੰਜ ਹੈ। ਉਹ ਭਰਮਾਇਆ ਹੋਇਆ ਚਲਾ ਜਾਂਦਾ ਹੈ। ਪਤਾ ਉਦੋਂ ਚੱਲਦਾ ਜਦ ਫਾਹੀ ਪੈ ਜਾਂਦੀ ਹੈ, ਜਦ ਉਹਨੂੰ ਕਹਿੰਦੇ ਨੇ ਤੂੰ ਸਿੱਖ ਨਹੀਂ, ਹੁਣ ਤੂੰ ਰਾਧਾ ਸੁਆਮੀ ਹੈ, ਹੁਣ ਤੂੰ ਸਿੱਖ ਨਹੀਂ, ਹੁਣ ਤੂੰ ਨਿਰੰਕਾਰੀ ਹੈ, ਹੁਣ ਤੂੰ ਸਿੱਖ ਨਹੀਂ, ਹੁਣ ਤੂੰ ਨਾਮਧਾਰੀ ਹੈ। ਸਿੱਖ ਸ਼ਬਦ ਹਟ ਗਿਆ, ਉਦੋਂ ਪਤਾ ਚੱਲਦਾ, ਅਸਲੀਅਤ ਦਾ ਪਤਾ ਉਦੋਂ ਚੱਲਦਾ, ਹਕੀਕਤ ਦਾ ਪਤਾ ਉਦੋਂ ਚੱਲਦਾ। ਖੈਰ ਪ੍ਰਚਾਰਕ ਬੋਲ ਰਹੇ ਸਨ ਬਹੁਤ, ਗੱਲ ਨਹੀਂ ਬਣੀ।
ਲੋਕੀ ਨਹੀਂ ਜਾਗੇ, ਬੜੀ ਗੂੜ੍ਹੀ ਨਿੰਦਰਾ 'ਚ ਲੋਕੀ ਸੁੱਤੇ ਪਏ ਸਨ। ਆਖਰ Amritsar ਦੇ ਵਿੱਚ ਅੱਠਾਂ ਨੇ ਖੂਨ ਡੋਲਿਆ, 10 ਨੇ Kanpur ਵਿੱਚ ਡੋਲਿਆ, ਕੁਛ ਇੱਕ ਨੇ Durg ਵਿੱਚ ਡੋਲਿਆ। ਸੁੱਤੀ ਹੋਈ ਕੌਮ ਜਾਗ ਪਈ। ਕਈ ਕੰਮ ਐਸੇ ਨੇ ਵਿਚਾਰਾਂ ਨਾਲ ਨਹੀਂ ਗੱਲ ਬਣ, ਖੂਨ ਡੋਲਣਾ ਪੈਂਦਾ। Ek khoon ke katre mein woh taseer hai, ek kaum ki tawareekh ka anwaan ban jaaye. ਉਹਨਾਂ ਪੁਰਸ਼ਾਂ ਨੇ ਖੂਨ ਕੀ ਡੋਲਿਆ, ਸਾਰੇ ਹਿੰਦੁਸਤਾਨ ਦੇ ਸੁੱਤੇ ਸਿੱਖ ਜਾਗ ਪਏ ਔਰ ਉਹਨਾਂ ਨੇ ਦਾਅਵੇ ਨਾਲ ਕਹਿ ਦਿੱਤਾ ਕਿ ਦੁਸ਼ਟ ਹੁਣ ਕਿਧਰੇ ਸਮਾਗਮ ਨਹੀਂ ਕਰ ਸਕੇ, ਸਾਡੀ ਲਾਸ਼ਾਂ ਤੋਂ ਲੰਘ ਕੇ ਸਮਾਗਮ ਹੋਣਗੇ, ਔਰ ਵਾਕਈ ਨਹੀਂ ਕਰ ਸਕੇ। ਸਿੰਘਾਂ ਨੇ ਕਰਕੇ ਦਿੱਤਾ। ਪਹਿਲੇ ਲੋਕੀ ਬੋਲਦੇ ਰਹੇ, ਢਾਡੀ ਬੋਲਦੇ ਰਹੇ, ਅਸੀਂ ਬੋਲਦੇ ਰਹੇ, ਪ੍ਰਚਾਰਕ ਬੋਲਦੇ ਰਹੇ, ਰਾਗੀ ਬੋਲਦੇ ਰਹੇ। ਲੋਕੀ ਬਹੁਤ ਗੂੜ੍ਹੇ ਸੁੱਤੇ ਪਏ ਸਨ, ਆਵਾਜ਼ ਨਾਲ ਨਹੀਂ ਜਾਗਦੇ ਸਨ। ਮੈਂ ਬਾਬੇ ਨਿਧਾਨ ਸਿੰਘ ਦੇ ਡੇਰੇ ਦੇਖਿਆ ਸੀ, ਇੱਕ ਬੰਦੇ ਨੂੰ ਅੰਮ੍ਰਿਤ ਵੇਲੇ ਜਗਾਇਆ ਜਾਂਦਾ ਸੀ ਪਾਣੀ ਦੇ ਛਿੱਟੇ ਮਾਰ ਕੇ। ਤੇ ਮੈਂ ਸੁਭਾਵਿਕ ਹੈ, ਮੈਂ ਕਿਹਾ ਬਾਬਾ ਜੀ ਆਵਾਜ਼ ਕਰਕੇ ਇੰਜ ਹਿਲਾ ਕੇ ਇਹਨੂੰ ਜਗਾ ਸਕਦੇ ਹੋ? ਕਹਿੰਦੇ ਤੁਸੀਂ ਵੇਖ ਲਓ, ਹਿਲਾ ਕੇ ਨਹੀਂ ਜਾਗਦਾ, ਆਵਾਜ਼ ਕਰਕੇ ਨਹੀਂ ਜਾਗਦਾ, ਇਹ ਖੜਾਕ ਨਾਲ ਨਹੀਂ ਜਾਗਦਾ, ਇਹ ਤੇ ਪਾਣੀ ਦੇ ਛਿੱਟੇ ਮਾਰੀਏ ਤਾਂ ਹੀ ਜਾਗਦਾ, ਹੁਣ ਜਾਗਦਾ ਹੀ ਨਹੀਂ, ਕਰੀਏ ਕੀ? ਇਹ ਤੇ ਇੰਨਾ ਗਹਿਰਾ ਸੌਂਦਾ ਹੈ। ਕੌਮ ਇਤਨੀ ਗਹਿਰੀ ਸੌ ਗਈ ਸੀ, ਆਵਾਜ਼ ਨਾਲ ਨਹੀਂ ਜਾਗੀ, ਖੜਾਕ ਨਾਲ ਨਹੀਂ ਜਾਗੀ। ਸ਼ਹੀਦਾਂ ਨੇ ਆਪਣੇ ਖੂਨ ਦੇ ਛਿੱਟੇ ਮਾਰੇ, ਫਿਰ ਜਾਗੇ, ਤਾਂ ਕੌਮ ਜਾਗੀ। ਤੋ ਐਸਾ ਨਾ ਸਮਝਣਾ ਇਹ ਜਿਹੜੇ ਸ਼ਹੀਦ ਹੁੰਦੇ ਨੇ ਕੋਈ ਕਰਮਾਂ ਦੀ ਮਾਰ ਹੁੰਦੀ ਹੈ। Ek khoon ke katre mein woh taseer hai, ek kaum ki tawareekh ka anwaan ban jaaye. ਉਹ ਤੇ ਤਵਾਰੀਖ ਦਾ ਅਨਵਾਨ ਬਣ ਜਾਂਦੇ ਨੇ, ਸਿਰਲੇਖ ਬਣ ਜਾਂਦੇ ਨੇ ਖੂਨ ਡੋਲ ਕੇ।